ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ। ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ।
ਤੇ ਬੈਕੁੰਠ
ਤਪੇ ਵਾਲੇ ਸਾਧੂਆਂ ਨੇ ਬਈ
ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ। ਬਣਾਇਆ ਜੀ ਤਪੇ ਵਾਲੇ ਸਾਧੂਆਂ ਨੇ।
ਮਾਤ ਲੋਕ ਤੇ ਬੈਕੁੰਠ ਬਣਾਇਆ।
ਮਾਤ ਲੋਕ ਤੇ ਬੈਕੁੰਠ ਬਣਾਇਆ, ਬੈਕੁੰਠ ਤਪੇ ਵਾਲੇ ਸਾਧੂਆਂ ਨੇ। ਮਾਤ ਲੋਕ ਤੇ, ਮਾਤ ਲੋਕ ਤੇ, ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ।
ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ। ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ। ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ। ਮਾਤ ਲੋਕ ਤੇ ਬੈਕੁੰਠ ਬਣਾਇਆ ਤਪੇ ਵਾਲੇ ਸਾਧੂਆਂ ਨੇ।
ਤਪੇ ਵਾਲੇ ਜੀ ਸਾਧੂਆਂ ਨੇ, ਤਪੇ ਵਾਲੇ ਜੀ ਸਾਧੂਆਂ ਨੇ।
ਉਹ ਤਪੇ ਵਾਲੇ ਜੀ ਸਾਧੂਆਂ ਨੇ,
ਤਪੇ ਵਾਲੇ ਜੀ
ਸਾਧੂਆਂ ਨੇ, ਤਪੇ ਵਾਲੇ ਜੀ ਸਾਧੂਆਂ ਨੇ, ਤਪੇ ਵਾਲੇ ਜੀ ਸਾਧੂਆਂ ਨੇ।
ਮਾਤ ਲੋਕ ਤੇ ਬੈਕੁੰਠ ਬਣਾਇਆ, ਬੈਕੁੰਠ ਬਣਾਇਆ, ਬੈਕੁੰਠ ਤਪੇ ਵਾਲੇ ਸਾਧੂਆਂ ਨੇ। ਮਾਤ ਲੋਕ ਤੇ, ਮਾਤ ਲੋਕ ਤੇ, ਮਾਤ ਲੋਕ ਤੇ ਬੈਕੁੰਠ ਬਣਾਇਆ, ਬੈਕੁੰਠ ਬਣਾਇਆ, ਬੈਕੁੰਠ ਤਪੇ ਵਾਲੇ ਸਾਧੂਆਂ ਨੇ।
ਤੇ ਬੈਕੁੰਠ ਬਣਾਇਆ, ਤਪੇ ਵਾਲੇ ਸਾਧੂਆਂ। ਉਹ ਮਾਤ ਲੋਕ ਤੇ ਬੈਕੁੰਠ ਬਣਾਇਆ, ਤਪੇ ਵਾਲੇ ਸਾਧੂਆਂ ਨੇ।
ਲੋਕ ਤੇ ਬੈਕੁੰਠ
ਬੈਕੁੰਠ ਬਣਾਇਆ, ਤਪੇ ਵਾਲੇ ਸਾਧੂਆਂ ਨੇ।
ਤਪੇ ਵਾਲੇ।
ਮਾਤ ਲੋਕ ਤੇ ਬੈਕੁੰਠ ਬਣਾਇਆ, ਤਪੇ ਵਾਲੇ ਸਾਧੂਆਂ ਨੇ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇੱਕ ਦਿਨ ਦਾਸ ਰੋਪੜ ਕਿਸੇ ਗੁਰਮੁਖ ਪਿਆਰੇ ਦੇ ਘਰੇ ਬੈਠਾ ਸ਼੍ਰੀ ਹਜੂਰ ਧੰਨ ਧੰਨ ਸ਼੍ਰੀਮਾਨ Sant ਬਾਬਾ Narayan Singh ਜੀ ਮਹਾਰਾਜ ਜੀਆਂ ਦੀਆਂ Katha ਕਹਾਣੀਆਂ ਸੁਣਾ ਰਿਹਾ ਸੀ। ਸਾਧ ਸੰਗਤ ਅਦਭੁਤ ਚਮਤਕਾਰ ਹੋਇਆ। ਧੰਨ ਧੰਨ ਸ਼੍ਰੀਮਾਨ Sant ਬਾਬਾ Ranjit Singh ਜੀ ਮਹਾਰਾਜ ਨੇ, ਮੇਰਾ ਇਹਨਾਂ ਕੋਲ ਟੈਲੀਫੋਨ ਨੰਬਰ ਵੀ ਨਹੀਂ, ਮੈਂ ਕਦੇ ਬਹੁਤੀਆਂ ਸਟੇਜਾਂ ਤੇ ਨਹੀਂ ਮਿਲਿਆ, ਕਿਉਂਕਿ ਮੈਂ ਤਾਂ ਸ਼੍ਰੀਮਾਨ Sant ਬਾਬਾ Bharpoor Singh ਮਹਾਰਾਜ ਜੀਆਂ ਨੂੰ ਮਿਲਦਾ ਹਾਂ। ਇਹਨਾਂ ਨੇ ਅਮਰੀਕਾ ਚੋਂ ਮੈਨੂੰ ਫੋਨ ਕੀਤਾ। ਮਹਾਰਾਜ ਜੀ ਯਾਦ ਹੈ, ਰਾਤ ਦਾ ਸਮਾਂ ਸੀ, ਮਹਾਰਾਜ ਜੀ ਅਮਰੀਕਾ ਦੀਵਾਨ ਲਗਾ ਕੇ ਬਾਹਰ ਆਏ, ਵੀਡੀਓ ਕਾਲ ਉੱਥੋਂ ਹੋਈ। ਇੱਥੇ ਮੈਂ ਰੋਪੜ ਸੰਗਤ ਦੇ ਘਰੇ ਬੈਠਾ ਮਹਾਰਾਜ ਜੀ ਦੀਆਂ ਗੱਲਾਂ ਸਾਖੀਆਂ ਇਤਿਹਾਸ ਸੁਣਾ ਰਿਹਾ ਸੀ। ਉਹ ਪ੍ਰੇਮੀ ਮਹਾਰਾਜ ਜੀ ਦੇ ਇਤਨਾ ਪ੍ਰੇਮ ਕਰਨ ਵਾਲਾ ਵੀਡੀਓ ਕਾਲ ਤੇ ਮਹਾਰਾਜ ਜੀ ਦੇ ਨਾਲ ਬਚਨ ਹੋਏ। ਮੈਂ ਕੀ ਸੁਣਾ ਰਿਹਾ ਸੀ? ਇਸ ਅਸਥਾਨ ਦੀ ਗੱਲ, ਇਸ ਅਸਥਾਨ ਦੀ ਵਾਰਤਾਲਾਪ। 1996 ਦੇ ਵਿੱਚ ਮੈਂ ਇੱਥੇ ਡਿਊਟੀ ਲਗਾਉਣ ਵਾਸਤੇ ਆਇਆ। ਸਾਡਾ ਨਗਰ Ghangas ਰਾੜਾ Sahib ਦੇ ਬਿਲਕੁਲ ਨਜ਼ਦੀਕ, ਉੱਥੋਂ ਦਾ ਹੀ ਜੱਥਾ ਮਹਾਰਾਜ ਜੀਆਂ ਦੇ ਅਖੰਡ ਪਾਠ ਕਰਦਾ ਹੁੰਦਾ ਸੀ। ਮੋਹਨ Singh ਮਹਾਰਾਜ ਜੀ ਜਾਣਦੇ ਨੇ, ਮਨਮੋਹਨ Singh, ਗੁਰਮੇਲ Singh ਔਰ ਰਾੜੇ ਪਿੰਡ ਤੋਂ ਬਾਬਾ ਨਿਰੰਜਣ Singh, ਮੱਲ Singh ਹੋਣੀ, ਰਾਣੋ ਪਿੰਡ ਤੋਂ ਗੁਰਦੇਵ Singh ਮੈਨੂੰ ਨਾਲ ਸੇਵਾ ਵਾਸਤੇ ਲਿਆਉਂਦੇ ਹੁੰਦੇ, ਤੂੰ ਸਾਨੂੰ ਚਾਹ ਚੂ ਲਿਆਇਆ ਕਰੀ। ਮੈਂ ਇੱਥੇ ਲੜੀ ਵਿੱਚ ਆਇਆ ਪਾਠਾਂ ਤੇ, ਉੱਥੇ ਬੈਠਾ ਸੀ ਸਾਧ ਸੰਗਤ। ਮੈਂ ਆ ਥੰਮਲੇ ਤੋਂ ਥੋੜਾ ਜਿਹਾ ਪਿੱਛੇ ਮਹਾਰਾਜ ਜੀ ਇੱਥੇ ਜਿਵੇਂ ਅੱਜ ਅਰਦਾਸਾਂ ਕਰਕੇ ਹਟੇ, ਇਵੇਂ ਮਹਾਰਾਜ ਜੀ ਅਰਦਾਸਾਂ ਕਰਕੇ ਹਟੇ ਸਨ ਅਖੰਡ ਪਾਠਾਂ ਦੀਆਂ, ਕਿ ਕਿਸੇ ਸੰਗਤ ਨੇ ਅਮਰੀਕਾ ਤੋਂ ਪਾਠ ਕਰਾਇਆ, ਕਿਸੇ ਨੇ Canada ਤੋਂ, ਕਿਸੇ ਨੇ England ਤੋਂ, ਉਹ ਸਾਰਿਆਂ ਨੂੰ ਸਰੋਪੇ ਦੇ ਰਹੇ ਸਨ। ਮੈਂ ਉੱਥੇ ਬੈਠਾ ਮਨ ਵਿੱਚ ਸੋਚਦਾ ਸੀ, ਮਨਾ ਤੂੰ ਗਰੀਬਾਂ ਦੇ ਘਰੇ ਕਿਉਂ ਜੰਮਿਆ? ਤੈਨੂੰ ਗਰੀਬਾਂ ਦੇ ਨਹੀਂ ਸੀ ਜੰਮਣਾ ਚਾਹੀਦਾ। ਆ ਰੱਬ ਤੇਰੇ ਸਾਹਮਣੇ ਖੜਾ, ਅਮੀਰਾਂ ਨੂੰ ਸਰੋਪੇ ਦੇ ਰਿਹਾ। ਜੇ ਤੂੰ ਵੀ ਅਮੀਰ ਹੁੰਦਾ, ਤੇਰਾ ਵੀ ਇੱਥੇ ਅਖੰਡ ਪਾਠ Sahib ਪ੍ਰਾਰੰਭ ਕਰਵਾਇਆ ਹੁੰਦਾ। ਭੋਗ ਦੇ ਸਮੇਂ ਤੇ ਮਹਾਰਾਜ ਨੇ ਮੇਰਾ ਨਾਂ ਲੈ ਕੇ ਕਹਿਣਾ ਸੀ ਵੀ ਆ ਜਾ ਤੈਨੂੰ ਸਰੋਪਾ ਦਈਏ। ਉੱਥੇ ਬੈਠਾ ਸੀ ਮੈਂ ਜਿੱਥੇ ਪਟਕੇ ਵਾਲਾ ਮੁੰਡਾ ਬੈਠਾ। ਸਾਧ ਸੰਗਤ, ਇਹ 96 ਦੀ ਗੱਲ ਹੈ। ਸਾਧ ਸੰਗਤ ਮਹਾਰਾਜ ਜੀ ਹਰ ਇੱਕ ਨੂੰ ਸਰੋਪਾ ਦੇਈ ਜਾਣ, ਸੰਗਤ ਜਾਈ ਜਾਵੇ। ਮਹਾਰਾਜ ਮੇਰੇ ਵੱਲ ਦੇਖ ਲਿਆ ਕਰਨ ਪਿਆਰ ਦੇ ਨਾਲ, ਫੇਰ ਸਾਧ ਸੰਗਤ ਦੇਈ ਜਾਣ ਸਰੋਪੇ, ਫਿਰ ਮੇਰੇ ਵੱਲ ਦੇਖ ਲੈਣ। ਆਖਰ ਮਹਾਰਾਜ ਕਹਿੰਦੇ, ਉਹ ਮੁੰਡਿਆ ਤੂੰ ਮੈਨੂੰ ਸਰੋਪੇ ਵੀ ਨਹੀਂ ਦੇਣ ਦਿੰਦਾ, ਆ ਉੱਠ ਕੇ ਪਹਿਲਾਂ ਤੈਨੂੰ ਹੀ ਸਰੋਪਾ ਪਾ ਦਿਆਂ। ਮਹਾਰਾਜ ਜੀ ਜਾਣੀ ਜਾਣ ਅੰਤਰਯਾਮੀ। ਸਾਧ ਸੰਗਤ ਜਿਹੜਾ ਮਹਾਰਾਜ ਨੇ ਉਦੋਂ ਸਰੋਪਾ ਦਿੱਤਾ ਸੀ 96 ਚ, ਹੁਣ 25 ਚੱਲਦਾ ਹੈ। ਇੱਕ ਮਹਾਰਾਜ ਨੇ ਫੋਟੋ ਦਿੱਤੀ ਸੀ ਛੱਲਾ। ਸਾਧ ਸੰਗਤ ਸਰੋਪਾ ਵੀ ਮੇਰਾ ਸਾਂਭਿਆ ਪਿਆ ਤੇ ਉਹ ਸਾਧ ਸੰਗਤ ਉਹ ਛੱਲਾ ਵੀ ਮੇਰਾ ਸਾਂਭ ਕੇ ਰੱਖਿਆ, ਮੈਂ ਦਿਲ ਨਾਲ ਲਾ ਕੇ ਰੱਖਦਾ ਹੁੰਦਾ। ਇੰਨੇ ਕੁ ਪਾਠ ਜਦੋਂ ਮਹਾਰਾਜ ਜੀ ਨੇ ਬੇਰੀ ਤੋਂ ਬੇਰ ਝਾੜੇ ਸੀ, ਜਿਹਨੂੰ ਲੱਗੇ ਵੀ ਨਹੀਂ ਸੀ ਹੋਏ, ਮੈਂ ਉਹ ਬੇਰ ਖਾਧੇ ਸੀ। ਤੇ ਮੈਨੂੰ ਕਹਿੰਦੇ ਸਾਰੇ ਨਾ ਖਾ ਜਾਈ, ਤੈਨੂੰ ਗੁਰਮੇਲ ਸਿਓ ਨੇ ਭੇਜਿਆ, ਦੋ ਉਹਦੇ ਜੋਗੇ ਵੀ ਰੱਖ ਲਈ। ਮਾਣਕ ਵਾਲੀ ਮਹਾਪੁਰਸ਼। ਸਾਧ ਸੰਗਤ ਮੈਂ ਲਿਫਾਫੇ ਚ ਪਾ ਕੇ ਰੱਖੇ ਤੇ ਜਦੋਂ Baba ਜੀ ਜਾ ਕੇ ਨਮਸਕਾਰ ਕਰਦੇ ਉੱਥੇ ਤਪੇ, ਤਾਂ ਮਹਾਰਾਜ ਜੀ ਮੈਨੂੰ ਕਹਿੰਦੇ, ਉਹ ਸਿੰਘਾ ਉਹ ਤੂੰ ਸਾਰੇ ਖਾ ਤਾਂ ਨਹੀਂ ਗਿਆ, ਇਹਦੇ ਵਾਲੇ ਲਿਆ ਕੇ ਦੇ ਇਹਨੂੰ। ਮੇਰੇ ਕੋਲ ਸਾਂਭੇ ਪਏ ਸੀ, ਮੈਂ ਘਰੇ ਲਿਜਾ ਕੇ ਮਾਤਾ ਪਿਤਾ ਨੂੰ ਛਕਾਊਂਗਾ। ਇਹ ਸਾਧ ਸੰਗਤ ਮਹਾਰਾਜ ਨੇ ਮੇਤੋਂ ਮੰਗ ਕੇ ਜਿਹੜੇ ਆਪ ਝਾੜੇ ਸੀ ਉਹਦੇ ਤੋਂ, ਜਿਹੜੀ ਦਰਬਾਰ Sahib ਦੇ ਬਾਹਰਲੇ ਪਾਸੇ ਬੇਰੀ ਹੈ, ਮੈਂ ਉਹ ਬੇਰ ਛਕੇ। ਕਿਤਨੀਆਂ ਸੰਗਤਾਂ ਆਉਣਗੀਆਂ ਤੁਹਾਡੇ 'ਚ, ਤੇ ਮੈਂ ਕੋਲੇ ਹੀ ਬੈਠਾ ਰਹਿੰਦਾ, ਕਿਉਂਕਿ ਮਹਾਰਾਜ ਜੀ ਪਾਠੀਆਂ ਨੂੰ ਜਿੰਨਾ ਪਿਆਰ ਕਰ ਗਏ, ਮੈਨੂੰ ਨਹੀਂ ਲੱਗਦਾ ਦੁਨੀਆ ਤੇ ਕੋਈ ਪਾਠੀ Singh ਦੇ ਨਾਲ ਪਿਆਰ ਕਰ ਲੂ। ਪਹਿਲਾਂ ਮਹਾਂਪੁਰਖ ਦੱਸ ਕੇ ਗਏ ਨੇ ਨਾ, ਇਹ ਗੜਵੀ ਦੇ ਨਾਲ ਹੀ ਉਹਨਾਂ ਨੇ ਸਰੀਆ ਬੰਨ ਕੇ ਤਾਂ ਗੜਵੀ ਭਰ ਭਰ ਅਸੀਂ ਖੰਨੇ ਪਾਠ ਕੀਤਾ ਮਹਾਰਾਜੀਆਂ ਦਾ। ਮਹਾਰਾਜ ਜੀ ਨੇ ਆਪ ਦੇ ਥਾਲ ਵਿੱਚੋਂ ਸਬਜ਼ੀ ਮੈਨੂੰ ਪਾਈ, ਗਾਜਰਾਂ ਦੀ ਸੀ, ਮੈਨੂੰ ਪਾ ਕੇ ਸਬਜ਼ੀ ਨਾਲ ਭੈਣ ਜੀ ਹੁੰਦੇ ਸਨ ਬੀਬਾ ਜੀ, ਇੱਦਾਂ ਮੈਨੂੰ ਕਹਿੰਦੇ ਆ ਲੈ ਘਿਓ ਪਾਓ ਇਹਨੂੰ। ਉਹ ਮੈਂ ਕਿਹਾ ਮਹਾਰਾਜ ਬਹੁਤੀ ਗਰੀਬੀ ਹੈ, ਘਿਓ ਦਾ ਤਾਂ ਚਮਚਾ ਨਹੀਂ ਪਚਦਾ, ਜੇ ਕਿਤੇ ਮਾਂ ਇੱਕ ਚਮਚਾ ਵੀ ਛਕਾ ਦੇਵੇ ਨਿਕਲ ਜਾਂਦਾ, ਉਹ ਰਹਿਣ ਹੀ ਦਿਓ। ਮਹਾਰਾਜ ਕਹਿੰਦੇ ਤਿੰਨੇ ਕੌਲੀਆਂ ਭਰ ਦਿਓ। ਉਹ ਮੈਂ ਕਿਹਾ ਮਹਾਰਾਜ ਜੀ ਇੱਕ ਚਮਚਾ ਨਹੀਂ ਮੇਰੇ ਪਚਦਾ, ਤੁਸੀਂ ਗੱਲ ਕਰਦੇ ਹੋ ਕਿ ਤਿੰਨੇ ਕੌਲੀਆਂ ਥਾਲ ਦੀਆਂ, ਕਹਿੰਦੇ ਗਲਾਸ ਵੀ ਭਰ ਦਿਓ।
ਸਾਧ ਸੰਗਤ, ਮਹਾਰਾਜ ਜੀ ਨੇ ਮੈਨੂੰ, ਮੈਂ ਹਜ਼ੂਰੀ 'ਚ ਬੈਠਾ, ਬਾਕੀ ਆਪਣੇ ਹਜ਼ੂਰ ਮਾਰ ਤਾਂ ਜਾਣੀ ਜਾਣ ਨੇ, ਇੱਕ ਵੀ ਬਚਨ ਜੇ ਗਲਤ ਹੋਵੇ, ਕਿਉਂਕਿ ਪਹਿਲਾ ਮਹਾਂਪੁਰਖ ਕਹਿੰਦੇ ਸਾਰੇ ਕਹਿਣਗੇ ਮੇਰੇ ਨਾਲ ਪਿਆਰ ਵੱਧ, ਦੂਜਾ ਕਹੂ ਮੇਰੇ ਨਾਲ ਪਿਆਰ ਵੱਧ, ਮੈਂ ਕਹਿਣਾ ਮੇਰੇ ਨਾਲ ਪਿਆਰ ਵੱਧ। 1 ਲੀਟਰ ਘਿਓ ਦਾ ਮੈਨੂੰ ਮਹਾਰਾਜ ਜੀ ਨੇ ਪਿਲਾਇਆ ਤੇ ਉਹਨਾਂ ਨੇ ਬਚਨ ਕੀਤਾ, ਅੱਜ ਤੋਂ ਮੇਰਾ ਨਾਂ ਲੈ ਕੇ ਕਿਲੋ ਘਿਓ ਪੀ ਜਾ ਕਰੀ, ਤੇਰਾ ਬੀਪੀ ਨਹੀਂ ਵਧੂਗਾ। ਐ ਮਹਾਰਾਜ ਦੀ ਕਿਰਪਾ। ਸਾਧ ਸੰਗ ਕਿੰਨੀ ਕੁ ਉਪਮਾ ਕਰਾਂ, ਮਿੰਟ ਤਾਂ ਮੁੱਕ ਵੀ ਗਏ, ਫੇਰ ਕਿਤੇ ਕਰਾਂਗੇ ਸਾਧ ਸੰਗਤ। ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ।
ਓ ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ।
ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ। ਹਾਂ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ।
ਹਾਂਜੀ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ।
ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ ਫਕੀਰਾਂ ਦੇ।
ਮਨ ਖਿੜ ਗਿਆ
ਮੇਰਾ ਦਰਸ਼ਨ ਹੋਏ ਫਕੀਰਾਂ ਦੇ, ਮਨ ਖਿੜ ਗਿਆ ਮੇਰਾ ਦਰਸ਼ਨ ਹੋਏ
ਫਕੀਰਾਂ ਦੇ।
ਹੋਏ ਫਕੀਰਾਂ, ਹੋਏ ਫਕੀਰਾਂ ਦੇ ਦਰਸ਼ਨ,
ਹੋਏ ਫਕੀਰਾਂ ਦੇ ਦਰਸ਼ਨ, ਹੋਏ ਫਕੀਰਾਂ ਦੇ ਦਰਸ਼ਨ,
ਹੋਏ ਫਕੀਰਾਂ ਦੇ ਦਰਸ਼ਨ, ਹੋਏ ਫਕੀਰਾਂ
ਦੇ ਦਰਸ਼ਨ।
ਸਾਧੂ ਖਿੜੇ, ਸਾਧੂ ਖਿੜੇ, ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ, ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ, ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ, ਸਾਧੂ ਖਿੜੇ
ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ, ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ,
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਮਹਿਕਾਂ ਵੰਡਦੇ ਨਾਮ ਦੀਆਂ।
ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ।
ਮਹਿਕਾਂ ਵੰਡਦੇ ਨਾਮ ਦੀਆਂ।
ਸੋ ਸਮਾਂ ਇਜਾਜ਼ਤ ਨਹੀਂ ਦਿੰਦਾ ਮਹਾਰਾਜੀਆਂ ਦਾ। ਸ਼੍ਰੀਮਾਨ Sant Baba Ranjit Singh Ji ਮਹਾਰਾਜ ਜੀ, Sant Baba Bharpoor Singh Ji ਮਹਾਂਪੁਰਖ, ਅਨੇਕਾਂ ਮਹਾਂਪੁਰਖ ਬੈਠੇ ਹਨ, ਸਾਰਿਆਂ ਦਾ ਧੰਨਵਾਦ। ਸਟੇਜ ਸੈਕਟਰੀ Sahib ਦਾ ਧੰਨਵਾਦ, ਇਹਨਾਂ ਨੇ ਹੁਕਮ ਕੀਤਾ ਸੀ ਕਿ ਅਸੀਂ ਆਵਾਂਗੇ ਤੁਹਾਨੂੰ ਸੱਦਾ ਪੱਤਰ ਦੇਣ ਵਾਸਤੇ, ਦਾਸ ਦੀਦਾਰ ਕਰਨ ਆਇਆ, ਬਹੁਤ ਧੰਨਵਾਦ। ਫੇਰ ਸਮਾਂ ਬਣਿਆ ਫੇਰ ਦੀਦਾਰ ਕਰਾਂਗੇ। ਦੇਵੋ ਅਸੀਸ, ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ।
ਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।